ਬੇਕਾਰ ਜਿਹਾ ਆਦਮੀ ਆਪਣੇ ਆਪ ਨੂੰ ਸ਼ੋਹਰਤ ਲੁੱਟਣ ਦਾ ਮਾਰਾ ਸਾਡੇ ਬਾਗੇਸ਼ਵਰ ਧਾਮ ਵਾਲੇ ਬਾਬਾ ਜੀ ਦੇ ਉਲਟ ਪੁਲਟ ਬਿਆਨਬਾਜ਼ੀ ਕਰ ਰਿਹਾ ਵੀ ਮੈਂ ਵੜ ਕੇ ਦਿਖਾਵੇ ਪੰਜਾਬ 'ਚ, ਜੇ ਤੇਰੇ 'ਚ ਦਮ ਆ ਤੂੰ ਰੋਕ ਕੇ ਦਿਖਾ।
ਰਾਜਪੁਰੇ ਵਾਲਾ ਇਹ ਬਲਜਿੰਦਰ ਸਿੰਘ ਪਰਵਾਨਾ ਹੈ, ਜਿਹੜਾ ਬਾਰ-ਬਾਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਪੂਰਥਲੇ 'ਚ ਕਹਿੰਦੇ ਮੁੰਡਾ ਮਰਵਾਤਾ ਮੰਦਬੁੱਧੀ ਬੇਅਦਬੀ ਦੇ ਨਾਮ ਤੇ। ਪਟਿਆਲੇ ਕਾਲੀ ਮਾਤਾ ਮੰਦਿਰ ਵਾਲਾ ਇਨਸੀਡੈਂਟ ਹੋਇਆ, ਉਹ ਵੀ ਇਹ ਖੋਤੇ ਬੰਦੇ ਦੀ ਸਾਰੀ ਕਾਰਸਤਾਨੀ ਸੀ।
ਵੀ ਤੁਹਾਡੀ ਮਾਂ ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਬੁੱਚੜ ਮਾਰਤਾ, ਹੁਣ ਬਾਬੇ ਤੂੰ ਵੜ ਕੇ ਦਿਖਾ ਪੰਜਾਬ 'ਚ। ਅਸੀਂ ਪੁੱਛਣਾ ਚਾਹੁੰਦੇ, ਪੰਜਾਬ ਉਹਦੇ ਪਿਓ ਦਾ, ਅਸੀਂ ਬੁਲਾਵਾਂਗੇ ਬਾਬੇ ਨੂੰ, ਉਹਦੇ 'ਚ ਹਿੰਮਤ ਹੈ ਹੱਥ ਵੀ ਲਗਾ ਕੇ ਦਿਖਾ ਦੇਵੇ ਹੱਥ।
ਜਿਹੜੇ ਸਾਡੇ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਪੰਜਾਬ ਇਦਾਂ ਬਣੂਗਾ? ਪਹਿਲਾਂ ਇਹਨੇ 2 ਸਾਲ ਪਹਿਲਾਂ ਪਟਿਆਲੇ ਰੌਲਾ ਪਾਤਾ, ਹੁਣੇ ਫੇਰ ਬਕਵਾਸ ਕਰ ਰਹੇ ਆ।
ਮੁੰਡਾ ਮਰਵਾਇਆ।
ਤੇ ਮੁੰਡਾ ਫੇਰ ਇਹ ਬਕਵਾਸ ਕਰ ਰਿਹਾ। ਇਹਨੂੰ ਚੱਕ ਕੇ ਇਹਨੂੰ ਕਾਲੇ ਪਾਣੀ, ਅੰਡੇਮਾਨ ਨਿਕੋਬਾਰ ਜਾਂ ਡਿਬਰੂਗੜ੍ਹ ਕਿਉਂ ਨਾ ਭੇਜਿਆ ਜਾਵੇ?
ਮੈਂ ਕਹਿੰਦਾ ਇਦਾਂ ਹੀ ਪੰਜਾਬ ਦੇ ਵਿੱਚ ਜਦੋਂ ਯਾਤਰਾ ਹੋਵੇ, ਸਾਰੇ ਹਿੰਦੂਆਂ ਨੂੰ ਇੱਕ ਸਾਥ ਨਿਕਲਣਾ ਚਾਹੀਦਾ। ਔਰ ਲੁਧਿਆਣੇ ਦੇ ਵਿੱਚ ਬਹੁਤ ਜਲਦ ਹੁਣ ਜਿਹੜੀ ਹਿੰਦੂ ਯਾਤਰਾ ਨਿਕਲਣ ਜਾ ਰਹੀ ਹੈ, ਬਹੁਤ ਜਲਦ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਪੂਰੀ ਭਗਵਾ ਯਾਤਰਾ ਹੋਊਗੀ ਔਰ ਸਾਡੇ ਜਿਹੜੇ ਹੱਕ ਹੋਣਗੇ ਕਿ ਹਿੰਦੂ ਸੰਤਾਂ ਬਾਰੇ ਗਲਤ ਬੋਲਣਾ, ਜਿਹੜਾ ਗਲਤ ਬੋਲਦੇ ਨੇ ਉਹਨਾਂ ਤੇ ਮੁਕੱਦਮਾ ਦਰਜ ਕਰੋ।
ਸਾਡੇ ਸੰਤ ਹੈ, ਉਹ ਸਾਡੇ ਕਹਿਣ ਤੇ ਕਿਉਂ ਨਹੀਂ ਆਉਣਗੇ? ਅਸੀਂ ਲੈ ਕੇ ਆਵਾਂਗੇ। ਉਦੋਂ ਦੇਖਾਂਗੇ ਕਿਹੜੇ ਪਰਵਾਨੇ ਦੇ ਕਿਹੜੇ ਸ਼ਰਮਾਨੇ ਆ। ਅੱਜ ਤੱਕ ਸੰਤ ਸਮਾਜ ਨੇ ਇੰਨੇ ਇੱਥੇ ਕਾਰਜਕ੍ਰਮ ਹਿੰਦੂ ਸਮਾਜ ਨੇ ਕਰਾਏ ਆ, ਉਹ ਤਾਂ ਉਹਨਾਂ ਕੋਲ ਰੁਕੇ ਨਹੀਂ, ਸਾਡੇ ਤਾਂ ਰੁਕੇ ਨਹੀਂ, ਯਾਤਰਾਵਾਂ ਤਾਂ ਰੁਕੀਆਂ ਨਹੀਂ, ਉਹ ਕਿੱਥੋਂ ਰੋਕ ਲੂਗੇ? ਸੀਪੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ, ਜਿਹੜਾ ਬਾਗੇਸ਼ਵਰ ਧਾਮ ਦੇ ਬਾਬਾ ਜੀ ਦੇ ਬਾਰੇ ਪਰਵਾਨੇ ਨੇ ਗਲਤ ਲਫ਼ਜ਼ ਬੋਲੇ ਆ, ਉਹ ਹਿੰਦੂਆਂ ਨੂੰ ਹੀ ਲਲਕਾਰੀ ਮਾਰੀ ਹੈ ਉਹਨੇ। ਔਰ ਹਿੰਦੂ ਹੁਣ ਸੌਣ ਵਾਲਾ ਨਹੀਂ, ਬੈਠਣ ਵਾਲਾ ਨਹੀਂ। ਇਹਦਾ ਜਵਾਬ ਅਸੀਂ ਦੇਵਾਂਗੇ, ਬਾਬਾ ਜੀ ਨੂੰ ਇੱਥੇ ਵੀ ਲਿਆਵਾਂਗੇ ਔਰ ਮਾਰਚ ਵੀ ਕੱਢਾਂਗੇ।
ਕੋਰ ਕਮੇਟੀ ਨੇ ਅੱਜ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਕੰਪਲੇਂਟ ਦਿੱਤੀ ਹੈ ਵੀ ਬਲਜਿੰਦਰ ਸਿੰਘ ਪਰਵਾਨਾ, ਜਿਹਨੇ ਬਾਬਾ ਬਾਗੇਸ਼ਵਰ ਧਾਮ ਦੇ ਬਾਬੇ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ, ਉਹਨੂੰ FIR ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ। ਅਗਰ ਨਹੀਂ ਭੇਜਿਆ ਗਿਆ ਤਾਂ ਹਿੰਦੂ ਸਮਾਜ ਕੜਾ ਸੰਘਰਸ਼ ਕਰ ਦਿੱਤਾ ਜਾਇਆ ਕਰੇਗਾ। ਇੱਕ ਪਾਸੇ ਤਾਂ ਹਿੰਦੂ ਲੀਡਰਾਂ ਦੇ ਉੱਤੇ ਘਰੇ ਬਹਿ ਕੇ ਮੁਕੱਦਮੇ ਦਰਜ ਕਰ ਦਿੱਤੇ ਜਾਂਦੇ ਨੇ, ਦੂਜੇ ਪਾਸੇ ਪਰਵਾਨਾ ਸਰੇਆਮ ਮਾਰਨ ਤੋਂ ਦੀ ਧਮਕੀਆਂ ਦਿੰਦਾ ਪਿਆ, ਪਰ ਉਹਦੇ ਖਿਲਾਫ ਕੋਈ ਵੀ ਕਾਰਵਾਈ, ਕੋਈ ਐਕਸ਼ਨ ਨਹੀਂ ਕੀਤਾ ਜਾਂਦਾ।
ਉਹ ਯਾਦ ਕਰਾਂਦਾ ਵੀ ਇੰਦਰਾ ਗਾਂਧੀ ਮਾਰੀ।
ਕੀ ਕਹਿੰਦਾ ਉਹ? ਵੀ ਤੁਹਾਡੀ ਮਾਂ ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਬੁੱਚੜ ਮਾਰਤਾ, ਹੁਣ ਬਾਬੇ ਤੂੰ ਵੜ ਕੇ ਦਿਖਾ ਪੰਜਾਬ 'ਚ। ਅਸੀਂ ਪੁੱਛਣਾ ਚਾਹੁੰਦੇ, ਪੰਜਾਬ ਉਹਦੇ ਪਿਓ ਦਾ, ਅਸੀਂ ਬੁਲਾਵਾਂਗੇ ਬਾਬੇ ਨੂੰ, ਉਹਦੇ 'ਚ ਹਿੰਮਤ ਹੈ ਹੱਥ ਵੀ ਲਗਾ ਕੇ ਦਿਖਾ ਦੇਵੇ ਹੱਥ ਵੀ।
ਟੰਡਨ ਸਾਹਿਬ, ਇਹ ਜਿਹੜੇ ਆ ਬਗੇਸ਼ਵਰ ਵਾਲੇ ਬਾਬਾ ਜੀ, ਉਹ ਪਹਿਲਾਂ ਵੀ ਪੰਜਾਬ ਆ ਚੁੱਕੇ, ਇੰਦਰਜੀਤ ਸਿੰਘ ਨਿੱਕੂ ਹੀ ਲੈ ਕੇ ਆਏ ਸੀ ਤੇ ਉਦੋਂ ਅੰਮ੍ਰਿਤਸਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਬਿਲਕੁਲ, ਉਹਨਾਂ ਨੇ ਹਰੀਮੰਦਰ ਸਾਹਿਬ 'ਚ ਮੱਥਾ ਟੇਕਿਆ। ਉਹਨਾਂ ਨੇ ਯੂਪੀ ਦੀ ਗੱਲ ਕੀਤੀ ਨਾ,
ਉਹਨਾਂ ਨੇ ਹਰੀ ਹਰ ਮੰਦਰ ਸਾਹਿਬ ਦੀ ਗੱਲ ਕੀਤੀ ਹੈ।
ਉਹਨਾਂ ਨੇ ਸੰਭਲ ਦੀ ਗੱਲ ਕੀਤੀ।
ਯੂਪੀ ਦੇ ਵਿੱਚ ਸੰਭਲ ਦਾ ਇੱਕ ਵਿਵਾਦ ਚੱਲਦਾ, ਉੱਥੇ ਹਰੀਹਰ ਮੰਦਰ ਹੈ, ਉੱਥੇ ਮੱਥਾ ਟੇਕਣ ਦੀ ਗੱਲ ਕੀਤੀ। ਪਰ ਇਹ ਅਨਪੜ੍ਹ ਬੁੱਧੀ ਸਮਝਾਵੇ ਕੌਣ? ਅਨਪੜ੍ਹ ਬੁੱਧੀ ਜੇ ਐਸੇ ਹੀ ਲੀਡਰ ਸਿੱਖ ਜਗਤ ਦਾ ਨੁਕਸਾਨ ਕਰ ਰਹੇ ਨੇ, ਇਹਨਾਂ ਦੇ ਉੱਤੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੁਣ ਅੰਦਰ ਗੱਲ ਕੀ ਹੋਈ ਆ?
ਬਿਲਕੁਲ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਜਿਹੜੇ ਸਾਡੇ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਪੰਜਾਬ ਇਦਾਂ ਬਣੂਗਾ? ਪਹਿਲਾਂ ਇਹਨੇ 2 ਸਾਲ ਪਹਿਲਾਂ ਪਟਿਆਲੇ ਰੌਲਾ ਪਾਤਾ, ਹੁਣੇ ਫੇਰ ਬਕਵਾਸ ਕਰ ਰਹੇ ਆ, ਫੇਰ ਮੁੰਡਾ ਇਹਨੇ ਫੇਰ ਇਹ ਬਕਵਾਸ ਕਰ ਰਿਹਾ।
ਕਪੂਰਥਲੇ ਮੁੰਡਾ ਮਰਵਾਇਆ ਇਹਨੇ, ਕਪੂਰਥਲੇ 302 ਦਾ ਪਰਚਾ ਦਰਜ ਹੋਇਆ ਇਹਦੇ ਤੇ।
ਇਹਨੂੰ ਚੱਕ ਕੇ ਇਹਨੂੰ ਕਾਲੇ ਪਾਣੀ ਅੰਡੇਮਾਨ ਨਿਕੋਬਾਰ ਜਾਂ ਡਿਬਰੂਗੜ੍ਹ ਕਿਉਂ ਨਾ ਭੇਜਿਆ ਜਾਵੇ? ਕਾਰਨ ਕੀ ਹੈ? ਉੱਥੇ ਹੀ ਦੂਜੇ ਪਾਸੇ ਸਾਡੇ ਜਿਹੜੇ ਨਿਰਦੋਸ਼ ਸ਼ਿਵ ਸੈਨਿਕ, ਜਿਹੜੇ ਰਾਸ਼ਟਰ ਦੀ ਗੱਲ ਕਰਦੇ ਨੇ, ਜਿਹੜੇ ਸਮਾਜ ਦੀ ਗੱਲ ਕਰਦੇ ਨੇ, ਉਹਨਾਂ ਤੇ ਘਰ ਬੈਠੇ ਪਰਚੇ ਦਰਜ ਹੋ ਰਹੇ ਆ।
ਤੁਹਾਨੂੰ ਲੱਗਦਾ ਬਾਗੇਸ਼ਵਰ ਧਾਮ ਨੂੰ ਵੀ ਪਰਚਾ ਦਰਜ ਕਰਾਉਣਾ ਚਾਹੀਦਾ ਇਹਨਾਂ ਦੇ ਖਿਲਾਫ?
ਦੇਖੋ, ਅਸੀਂ ਕਰਾਵਾਂਗੇ ਜਦ ਅਸੀਂ ਉਹਨਾਂ ਦੇ ਸਿਪਾਹੀ ਖੜੇ ਆ।
ਨਹੀਂ, ਅਸੀਂ ਕਰਾਵਾਂਗੇ, ਅਸੀਂ ਉਹਨਾਂ ਸਿਪਾਹੀ ਖੜੇ ਆ।
ਜਿਨ੍ਹਾਂ ਨੂੰ ਕਿਹਾ ਹੈ,
ਹਿੰਦੂ ਸਮਾਜ ਕਾਹਦੇ ਲਈ ਹੈ?
ਜਦ ਅਸੀਂ, ਦੇਖੋ ਮੇਰੀ ਗੱਲ ਸੁਣੋ, ਸੰਤ ਜਿਹੜਾ ਨਾ ਸਮਾਜ ਨੂੰ ਸੇਧ ਦਿੰਦਾ ਹੁੰਦਾ, ਪਰ ਇਦਾਂ ਦੇ ਜਿਹੜੇ ਕੁੱਤੇ ਲੋਕ ਆ ਜਿਹੜੇ ਸੰਤਾਂ ਦੇ ਵਿਰੁੱਧ ਵੀ ਬੋਲਣ, ਉਹਨਾਂ ਨੂੰ ਨਜਿੱਠਣ ਲਈ ਉਹਨਾਂ ਦੇ ਬੱਚੇ ਹੀ ਕਾਫੀ ਨੇ
ਟਾਰਗੇਟ ਕੀਤਾ ਹੈ।
ਹੁਣ ਅਗਲੀ
ਉਹਨਾਂ ਸੰਤਾਂ ਦੇ।
ਅਗਲੀ
ਕਾਰਵਾਈ ਕੀ ਹੋਊਗੀ?
ਬਿਲਕੁਲ ਮਾਨ ਸਾਹਿਬ ਨੂੰ ਇਹ ਕਿਹਾ ਰਿਹਾ ਵੀ ਅਸੀਂ ਕੰਪਲੇਂਟ ਦੇਤੀ, ਤੁਸੀਂ ਰੰਗਲਾ ਪੰਜਾਬ ਬਣਾਉਣਾ ਸੀ, ਉਹ ਤੁਸੀਂ ਉੱਪਰੋਂ ਰੰਗਲਾ ਪੰਜਾਬ ਲਿਖਣਾ ਸ਼ੁਰੂ ਕੀਤਾ, ਜਿੱਥੇ ਲਾ ਤੋਂ ਅੱਗੇ ਆਣਾ ਸੀ ਉੱਥੇ ਤੁਹਾਡੀ ਸ਼ਾਹੀ ਮੁੱਕ ਗਈ, ਉਹ ਸ਼ਾਹੀ ਦੁਆਰ ਤੇ ਪੈਨ 'ਚ ਭਰਾਓ।
ਕਾਰਵਾਈ ਕੰਪਲੇਂਟ ਦਿੱਤੀ ਹੈ ਅਸੀਂ।
ਤੇ ਹੁਣ ਬਾਕੀ ਸ਼ਿਵ ਸੈਨਿਕ ਕਹਿ ਰਹੇ ਕਿ ਇੱਥੇ ਬਗੇਸ਼ਵਰ ਵਾਲੇ ਬਾਬਾ ਜੀ ਦੀ ਯਾਤਰਾ ਕੱਢਾਂਗੇ।
ਬਿਲਕੁਲ ਬਗੇਸ਼ਵਰ ਵਾਲੇ ਬਾਬਾ ਜੀ ਨੂੰ ਪੰਜਾਬ 'ਚ ਲਿਆਇਆ ਜਾਊਗਾ, ਬਿਲਕੁਲ ਲੈ ਕੇ ਆਵਾਂਗੇ।
ਬਿਲਕੁਲ, ਸਾਡਾ ਡੈਲੀਗੇਟ ਜਾ ਰਿਹਾ, ਅਸੀਂ ਟਾਈਮ ਲੈ ਰਹੇ ਉਹਨਾਂ ਕੋਲੋਂ। ਅਸੀਂ ਉਹਨਾਂ ਕੋਲ ਟਾਈਮ ਮੰਗ ਰਹੇ ਹਾਂ ਕਿ ਪੰਜਾਬ ਵਿੱਚ ਉਹਨਾਂ ਦਾ ਇੱਕ ਵੱਡਾ ਜਿਹੜਾ ਪ੍ਰੋਗਰਾਮ ਕਰਾਇਆ ਜਾਵੇ ਤੇ ਹਿੰਦੂ ਕੋਰ ਕਮੇਟੀ ਦੇ ਸਦੱਸਿਆ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿੱਦਾਂ ਹੀ ਸੰਪਰਕ ਹੁੰਦਾ, ਤੁਹਾਨੂੰ ਅਸੀਂ ਅਪਡੇਟ ਦੇਵਾਂਗੇ।
ਨਹੀਂ, ਸਾਡੇ ਸੰਤ ਹੈ, ਉਹ ਸਾਡੇ ਕਹਿਣ ਤੇ ਕਿਉਂ ਨਹੀਂ ਆਉਣਗੇ? ਅਸੀਂ ਲੈ ਕੇ ਆਵਾਂਗੇ ਔਰ ਉਹਨਾਂ ਨੂੰ ਅਸੀਂ ਬਹੁਤ ਜਲਦ ਇੱਥੇ ਬਹੁਤ ਭਵਿਆ ਕਾਰਜਕ੍ਰਮ ਕਰਾਵਾਂਗੇ।
ਬਿਲਕੁਲ ਆਣਗੇ।
ਉਦੋਂ ਦੇਖਾਂਗੇ ਕਿਹੜੇ ਪਰਵਾਨੇ ਦੇ ਕਿਹੜੇ ਸ਼ਰਮਾਨੇ ਆ। ਅੱਜ ਤੱਕ ਸੰਤ ਸਮਾਜ ਨੇ ਇੰਨੇ ਇੱਥੇ ਕਾਰਜਕ੍ਰਮ ਹਿੰਦੂ ਸਮਾਜ ਨੇ ਕਰਾਏ ਆ, ਉਹ ਤਾਂ ਉਹਨਾਂ ਕੋਲ ਰੁਕੇ ਨਹੀਂ, ਸਾਡੇ ਤਾਂ ਰੁਕੇ ਨਹੀਂ, ਯਾਤਰਾਵਾਂ ਤਾਂ ਰੁਕੀਆਂ ਨਹੀਂ, ਉਹ ਕਿੱਥੋਂ ਰੋਕ ਲੂਗੇ?
ਨਹੀਂ, ਆ ਪਰਵਾਨੇ ਵਰਗਾ ਜਿਹੜਾ ਬੇਕਾਰ ਆਦਮੀ ਆਪਣੇ ਆਪ ਨੂੰ ਸ਼ੋਹਰਤ ਲੁੱਟਣ ਦਾ ਮਾਰਾ ਸਾਡੇ ਬਾਗੇਸ਼ਵਰ ਧਾਮ ਵਾਲੇ ਬਾਬਾ ਜੀ ਦੇ ਉਲਟ ਪੁਲਟ ਬਿਆਨਬਾਜ਼ੀ ਕਰ ਰਿਹਾ ਵੀ ਮੈਂ ਵੜ ਕੇ ਦਿਖਾਵੇ ਪੰਜਾਬ 'ਚ। ਜੇ ਤੇਰੇ 'ਚ ਦਮ ਆ ਤੂੰ ਰੋਕ ਕੇ ਦਿਖਾ। ਅਸੀਂ ਤਾਂ ਬੁਲਾ ਰਹੇ ਉਹਨਾਂ ਨੂੰ, ਇਨਵਾਈਟ ਕਰ ਰਹੇ ਆ। ਜੇ ਤੇਰੇ 'ਚ ਦਮ ਆ ਤਾਂ ਰੋਕ ਕੇ ਦਿਖਾਈ ਹੋਏ। ਅਸੀਂ ਤਾਂ ਲੋਕ 84 ਭੁੱਲਣਾ ਚਾਹੁੰਦੇ ਆ। ਇੱਦਾਂ ਦੇ ਜਿਹੜੇ ਲੋਕ ਨੇ ਦੋ ਸਮੁਦਾਇ ਦੇ ਵਿੱਚ ਪਾੜ ਪਾਉਣਾ ਚਾਹੁੰਦੇ ਨੇ, ਇਹ ਵਾਰ-ਵਾਰ 84 ਚੇਤਾ ਕਰਾਉਂਦੇ ਨੇ, ਇੰਦਰਾ ਮਾਰਤੀ, ਬੁੱਚੜ ਬੇਅੰਤ ਮਾਰਤਾ। ਇਹ ਕੀ ਲੋਕਾਂ ਦੇ ਅੱਜ ਦੇ ਨਿਆਣਿਆਂ ਨੂੰ ਕੀ ਸੇਧ ਦੇਣਾ ਚਾਹੁੰਦੇ ਨੇ ਇੱਦਾਂ ਦੇ ਲੋਕ?
ਤੇ ਜਿਹੜਾ ਬਗੇਸ਼ਵਰ ਵਾਲੇ ਬਾਬਾ ਜੀ ਦੇ ਖਿਲਾਫ ਬਲਜਿੰਦਰ ਸਿੰਘ ਪਰਵਾਨਾ ਜਿਹੜਾ, ਉਸਨੇ ਸਪੀਚ ਦਿੱਤੀ ਸੀ ਕਿ ਤੂੰ ਹਰ ਪੰਜਾਬ ਦੇ ਵਿੱਚ ਤੁਸੀਂ ਆ ਕੇ ਦਿਖਾਓ ਤੇ ਅੰਮ੍ਰਿਤਸਰ ਦੀ ਗੱਲ ਬੜੀ ਦੂਰ ਦੀ ਹੈ। ਕੀ ਲੱਗਦਾ ਕਿ ਇੱਦਾਂ ਦੀ ਹੇਟ ਸਪੀਚ ਦੇਣ ਤੋਂ?
ਸਾਰਿਆਂ ਨਾਲੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ, ਹਿੰਦੂ ਬੋਲੇ ਤਾਂ ਹੁੰਦਾ ਪਰਚਾ।
ਜੇ ਕਿਸੇ ਹਿੰਦੂ ਨੇ ਕੀਤਾ ਹੋਵੇ ਤੇ ਪਰਚਾ, ਅਜੇ ਤੱਕ ਉਹਦੀ ਕਿੰਨੀ ਵੀਡੀਓ ਦੇਖੋ ਕਿੰਨਾ ਟਾਈਮ ਤੋਂ ਵਾਇਰਲ ਹੋ ਰਹੀ ਹੈ। ਪੰਜਾਬ ਸਰਕਾਰ ਸੁੱਤੀ ਪਈ ਆ ਹਜੇ। ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਨਜ਼ਰ ਨਹੀਂ ਆਇਆ, ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਇਆ, ਜਦ ਕਿ ਇਹ ਕਾਰਵਾਈ ਉਸੇ ਟਾਈਮ ਬਣਦੀ ਸੀ ਕਿ ਇਹ ਕਾਰਵਾਈ ਨਾਲੋਂ ਨਾਲ ਇਹਨਾਂ ਤੇ ਮੁਕੱਦਮਾ ਦਰਜ ਕਰਨਾ ਚਾਹੀਦਾ। ਮੈਂ ਨਾਂ ਨਹੀਂ ਲੈਣਾ ਕਿਉਂਕਿ ਮੈਂ ਕਿਸੇ ਦੀ ਕਦੀ ਔਰ ਚੜ੍ਹਾਈ ਨਹੀਂ ਕਰਾਉਣਾ ਚਾਹੁੰਦਾ, ਕਿਉਂਕਿ ਉਹਨੂੰ ਤੇ ਚਾਹੀਦੀ ਬਾਹਰੋਂ ਫੰਡਿੰਗ। ਠੀਕ ਹੈ ਜੀ। ਦੇਖੋ, ਇੱਕ ਸਾਡੇ ਸੰਤ ਨੇ ਯਾਤਰਾ ਕੱਢੀ ਔਰ ਕਿੱਦਾਂ ਉਹਨੂੰ ਦੇਖੋ ਕਿ ਮੈਂ ਕਹਿੰਦਾ ਕੀੜੇ ਹੀ ਮੱਚ ਗਏ ਉਹਦੇ, ਕਿ ਇੱਕ ਸੰਤ ਨਾਲ ਇੰਨਾ ਬੰਦਾ ਬਾਹਰੋਂ ਬਾਹਰ। ਔਰ ਅਸੀਂ ਬਹੁਤ ਜਲਦ ਬਾਬਾ ਬਗੇਸ਼ਵਰ ਧਾਮ ਦੀ ਯਾਤਰਾ ਪੰਜਾਬ 'ਚ ਲਿਆਉਣ ਦੀ ਪੂਰੀ ਉਹ ਕਰਾਂਗੇ ਕਿ ਪੰਜਾਬ 'ਚ ਬਾਬਾ ਬਗੇਸ਼ਵਰ ਧਾਮ ਦੀ ਯਾਤਰਾ ਕੀਤੀ ਕੱਢੀ ਜਾਵੇ।
ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਪੰਜਾਬ ਚ ਆ ਕੇ ਦਿਖਾਓ, ਪਰ ਲੱਗਦਾ ਨਹੀਂ ਬਲਜਿੰਦਰ ਸਿੰਘ ਪਰਵਾਨਾ ਨੂੰ।
ਉਹ ਕੌਣ ਹੈ?
ਗੱਲ ਸੁਣ ਲਓ ਪਹਿਲਾਂ ਮੇਰਾ ਪੂਰਾ,
ਮੇਰੀ ਗੱਲ ਸੁਣੋ, ਉਹਨਾਂ ਨੇ ਕਿਉਂ, ਕੌਣ ਵਾਏ ਉਹਦੇ ਕਹਿਣ ਨਾਲ ਆਣਾ ਜਾਂ ਉਹ ਬਦਮਾਸ਼ੀ ਕਰੂਗਾ? ਹਿੰਦੂ ਕਮਜ਼ੋਰ ਨਹੀਂ ਹੈ, ਮੈਂ ਫਿਰ ਕਹਿ ਰਿਹਾ, ਹਿੰਦੂਆਂ ਨੂੰ ਕਮਜ਼ੋਰ ਨਾ ਸਮਝੇ, ਹਿੰਦੂ ਕਮਜ਼ੋਰ ਨਹੀਂ ਹੈ, ਸਿੱਧੀ ਜੀ ਗੱਲ ਹੈ। ਕਿਉਂਕਿ ਕੋਈ ਸੰਤਾਂ ਦੀ ਯਾਤਰਾ ਕੋਈ ਨਹੀਂ ਰੋਕ ਸਕਦਾ। ਕਿੰਨੀ ਦੁਨੀਆ ਸੀ ਉਹਨਾਂ ਨਾਲ, ਕਿੰਨੀ ਦੁਨੀਆ। ਇੱਕ ਸੰਤ ਨੇ ਯਾਤਰਾ ਕੱਢੀ ਔਰ ਦੇਖੋ ਕਿੱਦਾਂ ਹਿੰਦੂਆਂ ਦਾ ਹਜੂਮ। ਮੈਂ ਕਹਿੰਦਾ ਇੱਦਾਂ ਹੀ ਪੰਜਾਬ ਦੇ ਵਿੱਚ ਜਦੋਂ ਯਾਤਰਾ ਹੋਵੇ, ਸਾਰੇ ਹਿੰਦੂਆਂ ਨੂੰ ਇੱਕ ਸਾਥ ਨਿਕਲਣਾ ਚਾਹੀਦਾ। ਔਰ ਲੁਧਿਆਣੇ ਦੇ ਵਿੱਚ ਬਹੁਤ ਜਲਦ ਹੁਣ ਜਿਹੜੀ ਹਿੰਦੂ ਯਾਤਰਾ ਨਿਕਲਣ ਜਾ ਰਹੀ ਹੈ, ਬਹੁਤ ਜਲਦ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਪੂਰੀ ਭਗਵਾ ਯਾਤਰਾ ਹੋਊਗੀ। ਔਰ ਸਾਡੇ ਜਿਹੜੇ ਹੱਕ ਹੋਣਗੇ ਕਿ ਹਿੰਦੂ ਸੰਤਾਂ ਬਾਰੇ ਗਲਤ ਬੋਲਣਾ, ਜਿਹੜਾ ਗਲਤ ਬੋਲਦੇ ਨੇ ਉਹਨਾਂ ਦੇ ਮੁਕੱਦਮਾ ਦਰਜ ਕਰੋ। ਹੁਣ ਸਰਕਾਰ ਕਿਉਂ ਸੋ ਰਹੀ ਹੈ? ਹੁਣ ਸਰਕਾਰ ਕਿਉਂ ਮੂਕ ਦਰਸ਼ਕ ਹੈ? ਬੜਾ ਵੱਡਾ ਸਵਾਲ ਹੈ ਨਾ, ਸਰਕਾਰ ਕਿਉਂ ਸੋ ਰਹੀ ਹੈ? ਹੁਣ ਮੂਕ ਦਰਸ਼ਕ ਕਿਉਂ ਹੈ? ਹਜੇ ਤੱਕ ਉੱਤੇ ਪਰਚਾ ਤੱਕ, ਕਿਉਂਕਿ ਉਹਨਾਂ ਦਾ ਕੰਮ ਹੈ ਕਿ ਪਹਿਲਾਂ ਪਟਿਆਲੇ ਦੇਖ ਲਓ, ਕਾਲੀ ਮਾਤਾ ਮੰਦਿਰ ਜਿਹੜਾ ਉੱਤੇ ਕੀਤਾ, ਉਹਨਾਂ ਦਾ ਕੰਮ ਹੀ ਇਹੀ ਹੈ। ਮਤਲਬ ਮੈਂ ਕਹਿੰਦਾ ਕਿ ਉਹਦੇ ਤੇ ਜਲਦ ਤੋਂ ਜਲਦ ਮੁਕੱਦਮਾ ਦਰਜ ਕਰਕੇ ਉਹਦੇ ਤੇ ਦੇਸ਼ ਦਾ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ ਚਾਹੀਦਾ।
ਪਹਿਲਾਂ ਮੇਰੀ ਗੱਲ ਸੁਣ ਲਓ। ਬਲਜਿੰਦਰ ਸਿੰਘ ਪਰਵਾਨਾ ਨੇ ਕਿਹਾ ਪੰਜਾਬ ਚ ਆ ਕੇ ਦਿਖਾਓ, ਉਹਨਾਂ ਨੂੰ ਇਹ ਨਹੀਂ ਦੇਖਿਆ ਕਿ ਜਿਹੜੇ ਬਗੇਸ਼ਵਰ ਵਾਲੇ ਬਾਬਾ ਪਹਿਲਾਂ ਵੀ ਪੰਜਾਬ ਚ ਆ ਚੁੱਕੇ, ਅੰਮ੍ਰਿਤਸਰ ਹਰਿਮੰਦਰ ਸਾਹਿਬ ਉਹਨਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ ਸੀ, ਪੱਗ ਬੰਨ੍ਹ ਕੇ ਉੱਥੇ ਸਨਮਾਨਿਤ ਹੋਏ ਸੀਗੇ, ਉਹਨਾਂ ਨੂੰ ਸਰੋਪਾ ਮਿਲਿਆ ਸੀ ਉਸ ਜਗ੍ਹਾ ਤੇ। ਕੀ ਲੱਗਦਾ ਕਿ ਉਹ
ਉਹਦਾ ਵਹਿਮ ਹੋਣਾ ਪਰਵਾਨੇ ਦਾ ਕਿ ਹਿੰਦੂ ਕਮਜ਼ੋਰ ਨਹੀਂ ਹੈਗਾ। ਮੈਂ ਉਹਨੂੰ ਬਾਰ-ਬਾਰ ਤੁਹਾਡੇ ਰਾਹੀਂ ਇਹ ਕਹਿ ਰਿਹਾ ਕਿ ਇਹ ਬੇਵਜ੍ਹਾ ਗੱਲਾਂ, ਬੇਹੁਦਗੀ, ਕਿਉਂਕਿ ਉਹ ਭਾਈਚਾਰੇ 'ਚ ਫਾੜ ਪਾਉਣ ਵਾਲਾ ਬੰਦਾ ਵੈ ਔਰ ਅਸੀਂ ਹੈਗੇ ਆ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲੇ ਬੰਦੇ। ਸਾਡੀ ਇੱਕੋ ਮਨਸ਼ਾ ਕਿ ਸਾਡਾ ਭਾਈਚਾਰਾ ਕਾਇਮ ਰਵੇ। ਔਰ ਮੈਂ ਕਹਿੰਦਾ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਬੰਦੇ ਨੱਥ ਪਾ ਕੇ ਰੱਖਣ। ਮਾਮਲਾ ਕੀ ਹੈ? ਸਿਰਫ ਫੰਡਿੰਗ ਦਾ, ਉਹਨੇ ਪੈਸਾ ਇਕੱਠਾ ਕਰਨਾ, ਹੋਰ ਕੋਈ ਗੱਲ ਨਹੀਂ।
ਹੁਣ ਅੰਦਰ ਗੱਲ ਕੀ ਹੋਈ ਹੈ, ਕਿ ਕੀ ਕਹਿੰਦੇ ਸੀਪੀ ਸਾਹਿਬ?
ਗੱਲ ਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਬਹੁਤ ਜਲਦ ਇਹ ਤੇ ਮੁਕੱਦਮਾ ਦਰਜ ਹੋਊਗਾ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬਹੁਤ ਜਲਦ ਇਹ ਤੇ ਕਾਰਵਾਈ ਹੋਊਗੀ, ਕਿਉਂਕਿ ਇਹ ਬੰਦਾ ਸਹੀ ਨਹੀਂ ਹੈਗਾ।
ਅਗਲੀ ਸਟੈਪ ਕੀ ਹੈ ਸ਼ਿਵ ਸੈਨਾ ਦਾ?
ਅਗਲਾ ਸਟੈਪ ਅਸੀਂ ਹੁਣ ਬਹੁਤ ਜਲਦੀ ਭਗਵਾ ਯਾਤਰਾ ਕੱਢਣ ਲੱਗੇ ਹਾਂ। ਔਰ ਲੁਧਿਆਣੇ ਦੀ ਧਰਤੀ ਤੇ ਦੇਖੋ ਕਿੱਦਾਂ ਹਿੰਦੂ ਮਏ, ਮੈਂ ਕਹਿੰਦਾ ਇੱਦਾਂ ਹੀ ਪੰਜਾਬ ਦੇ ਵਿੱਚ ਜਿਵੇਂ ਹਿੰਦੂ ਜਾਗੋ ਹੁੰਦੀ ਹੈ, ਇੱਦਾਂ ਹੀ ਪੰਜਾਬ ਦੇ ਵਿੱਚ ਹਿੰਦੂ ਜਾਗੋ ਔਰ ਭਗਵਾ ਯਾਤਰਾ ਤਿਆਰ ਹੈ।
ਅੱਜ ਇਹ ਹਿੰਦੂ ਜਾਗੋ ਗਰੁੱਪ ਜਿਹੜਾ ਪੰਜਾਬ ਦੇ ਅੰਦਰ ਇੱਕ ਹਿੰਦੂਆਂ ਨੂੰ ਜਗਾਉਣ ਲਈ ਗਰੁੱਪ ਬਣਿਆ, ਉਹਦੇ ਅਧੀਨ ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਜਿਹੜਾ ਬਾਗੇਸ਼ਵਰ ਧਾਮ ਦੇ ਬਾਬਾ ਜੀ ਦੇ ਬਾਰੇ ਪਰਵਾਨੇ ਨੇ ਗਲਤ ਲਫ਼ਜ਼ ਬੋਲੇ ਹੈ, ਉਹ ਹਿੰਦੂਆਂ ਨੂੰ ਹੀ ਲਲਕਾਰੀ ਮਾਰੀ ਹੈ ਉਹਨੇ। ਔਰ ਹਿੰਦੂ ਹੁਣ ਸੌਣ ਵਾਲਾ ਨਹੀਂ, ਬੈਠਣ ਵਾਲਾ ਨਹੀਂ। ਇਹਦਾ ਜਵਾਬ ਅਸੀਂ ਦੇਵਾਂਗੇ, ਬਾਬਾ ਜੀ ਨੂੰ ਇੱਥੇ ਵੀ ਲਿਆਵਾਂਗੇ ਔਰ ਮਾਰਚ ਵੀ ਕੱਢਾਂਗੇ।
ਉਸਨੇ ਹਿੰਦੂ ਲੀਡਰਾਂ ਦੇ ਹੇਟ ਸਪੀਚ ਦੇ ਪਰਚੇ ਦਿੱਤੇ ਸੀ, ਜਿਹੜੇ ਕਿ ਬਿਲਕੁਲ ਨਜਾਇਜ਼ ਵੀ ਸੀ। ਪ੍ਰਸ਼ਾਸਨ ਨੇ ਉਹਨਾਂ ਨੂੰ ਕੈਂਸਲ ਕਰਨ ਦੀ ਕਵਾਇਦ ਵੀ ਸ਼ੁਰੂ ਕੀਤੀ। ਇੱਦਾਂ ਹੀ ਪਿੱਛੇ ਤੁਹਾਨੂੰ ਸੋਸ਼ਲ ਮੀਡੀਆ ਤੇ ਬਾਗੇਸ਼ਵਰ ਧਾਮ ਵਾਲੇ ਬਾਬਾ ਜੀ ਦੀ ਸਪੀਚ ਚੱਲ ਰਹੀ ਸੀ, ਜਿਹੜੀ ਸਪੀਚ ਉਹਨਾਂ ਨੇ ਯੂਪੀ ਦੇ ਵਾਸਤੇ, ਯੂਪੀ ਦੇ ਵਿੱਚ ਕੋਈ ਮਸਜਿਦ ਬਣੀ ਹੋਈ ਹੈ, ਉਹਦੇ ਉੱਤੇ ਉਹਨਾਂ ਨੇ ਸਪੀਚ ਦਿੱਤੀ ਵੀ ਉੱਥੇ ਹਰੀਹਰ ਮੰਦਿਰ ਸੀਗਾ ਪਹਿਲਾਂ, ਤੇ ਉਹ ਵੀ ਹੁਣ ਦਿਨ ਦੂਰ ਨਹੀਂ ਜਦੋਂ ਉੱਥੇ ਦੁਬਾਰਾ ਹਰੀਹਰ ਮੰਦਿਰ ਬਣੇਗਾ। ਤੇ ਕੁਝ ਖੋਤੇ ਕਿਸਮ ਦੇ ਲੋਕ, ਜਿਹੜਾ ਰਾਜਪੁਰੇ ਵਾਲਾ ਹੈ ਬਲਜਿੰਦਰ ਸਿੰਘ ਪਰਵਾਨਾ ਹੈ, ਜਿਹੜਾ ਬਾਰ-ਬਾਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਪੂਰਥਲੇ 'ਚ ਕਹਿੰਦੇ ਮੁੰਡਾ ਮਰਵਾਤਾ ਮੰਦਬੁੱਧੀ ਬੇਅਦਬੀ ਦੇ ਨਾਮ ਤੇ, ਪਟਿਆਲੇ ਕਾਲੀ ਮਾਤਾ ਮੰਦਿਰ ਵਾਲਾ ਇਨਸੀਡੈਂਟ ਹੋਇਆ, ਉਹ ਵੀ ਇਹ ਖੋਤੇ ਬੰਦੇ ਦੀ ਸਾਰੀ ਕਾਰਸਤਾਨੀ ਸੀ। ਸੋ ਪਹਿਲਾਂ ਵੀ ਇਹਦੇ ਤੇ ਜਿਹੜੇ ਪਰਚੇ ਵੱਖ-ਵੱਖ ਧਾਰਾਵਾਂ ਤੇ ਹੋਏ ਨੇ। ਤਾਂ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਕੋਲ ਸਾਰੇ ਸਮੂਹ ਸੰਗਠਨ ਇਕੱਠੇ ਹੋ ਕੇ ਆਏ ਸੀ ਵੀ ਜੇ ਹਿੰਦੂਆਂ ਤੇ ਬਿਨਾਂ ਕੋਈ ਹੇਟ ਸਪੀਚ ਦਿੱਤੇ ਪਰਚਾ ਕਰਦੇ ਹੋ, ਤੇ ਹੁਣ ਤਾਂ ਐਡੀ ਕੁਝ ਬਕਵਾਸ ਉਹਨੇ ਕੀਤੀ ਹੈ ਜਿਹੜੀ ਧਰਮ ਬਾਰੇ ਵੀ ਜਾਊਗੀ।
ਤੇ ਹੁਣ ਅੰਦਰ ਹੋਰ ਕੀ ਗੱਲਾਂ ਹੋਈਆਂ ਨੇ? ਕਿਉਂਕਿ ਤੁਹਾਡੇ ਤੇ ਵੀ FIR ਹੋਈ ਸੀਗੀ, ਹੇਟ ਸਪੀਚ ਦਾ ਗੱਲ ਆਖੀ ਗਈ ਸੀ। ਲੱਗਦਾ ਨਹੀਂ ਕਿ ਹੇਟ ਸਪੀਚ ਹੁਣ ਦਿੱਤੀ ਜਾ ਰਹੀ ਹੈ ਤੇ ਪੁਲਿਸ ਲੇਟ ਕਰ ਰਹੀ ਹੈ?
ਨਹੀਂ, ਲੇਟ ਦੇਖੋ, ਇਨਸੀਡੈਂਟ ਸਾਡੇ ਲਈ ਵੀ ਜਿਹੜੀ FIR ਦਿੱਤੀ ਹੈ, ਜੋ ਪੁਲਿਸ ਨੇ ਉਦੋਂ ਵੀ ਦੱਸਿਆ ਪ੍ਰੋਸੈਸ ਦੇ ਥਰੂ ਹੋਈ ਸੀ। ਅੱਜ ਕੰਪਲੇਂਟ ਅਸੀਂ ਦਿੱਤੀ ਹੈ, ਕੰਪਲੇਂਟ ਦੇਵਾਂਗੇ ਤੇ FIR ਹੋਏਗੀ ਨਾ। ਅੱਜ ਅਸੀਂ ਕੰਪਲੇਂਟ ਦੇ ਕੇ ਆਏ ਹਾਂ, ਟਾਈਮ ਤਾਂ ਪ੍ਰਸ਼ਾਸਨ ਨੂੰ ਅਸੀਂ ਦੇਣਾ ਹੀ ਹੈ ਨਾ। ਤੇ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਕਮਿਸ਼ਨਰ ਸਾਹਿਬ ਨੇ ਕਿ ਬੜੀ ਜਲਦੀ FIR ਜਿਹੜੀ ਤੁਹਾਨੂੰ ਉਹਦੀ ਕਾਪੀ ਦਿੱਤੀ ਜਾਊਗੀ।